ਹੁਣ ਜਿੱਦਣ ਤੁਹਾਡੇ ਬੱਚੇ ਇੱਥੇ ਬੈਠੇ ਹੋਣ ਤੇ ਸਾਹਮਣੇ ਮੇਰੇ ਵਰਗਾ ਕੋਈ ਫੇਰ ਪੁੱਛੇ ਵੀ ਤੁਸੀਂ ਜ਼ਿੰਦਗੀ 'ਚ ਨਸ਼ਾ ਕਰਦੇ ਹੋ ਸਭ ਤੋਂ ਪਹਿਲਾਂ ਕਿਹਨੂੰ ਦੇਖਿਆ, ਤੁਹਾਡੇ ਬੱਚੇ ਦੱਸ ਨਾ ਸਕਣ ਅਸੀਂ ਆਪਣੇ, ਉੱਚੀ ਬੋਲੋ, ਅਸੀਂ ਆਪਣੇ parents ਨੂੰ ਦੇਖਿਆ। ਉਹ ਇੱਕ ਦਿਨ ਆਊਗਾ ਜਿੱਦਣ ਪੰਜਾਬ 'ਚੋਂ ਨਸ਼ਾ ਖਤਮ ਹੋਊਗਾ। ਅਦਰਵਾਈਜ਼ ਕੁਛ ਕਰੀ ਜਾਓ, ਨਸ਼ਾ ਖਤਮ ਨਹੀਂ ਹੁੰਦਾ, ਕਿਉਂਕਿ ਅਸੀਂ ਉਹ ਪੀੜ੍ਹੀਆਂ ਜਿਨ੍ਹਾਂ ਨੇ ਆਪਣੇ parents ਨੂੰ ਨਸ਼ਾ ਕਰਦੇ ਹੋਏ ਦੇਖਿਆ। So many good citizen in our country, in our Mohalla, in our ਗਲੀ, ਭਰਿਆ ਪਿਆ ਚੰਗੇ ਨਾਗਰਿਕਾਂ ਨਾਲ। ਗਵਾਂਢ ਚੋਂ ਇੱਕ ਜਵਾਕ ਗੁਰਦੁਆਰਾ ਸਾਹਿਬ ਮੰਦਰ ਜਾਣ ਲੱਗ ਜਾਏ, ਘਰ ਦੇ ਸਾਡੀ ਜਾਨ ਖਾ ਜਾਂਦੇ ਨੇ, ਵੇਖ ਕਿੱਡਾ ਚੰਗਾ ਗੁਰੂ ਘਰ ਜਾਂਦਾ, ਮੰਦਰ ਜਾਂਦਾ, ਸਾਡੇ ਲੀਡਰ ਚੰਗੇ, ਸਾਡੀ ਪੁਲਿਸ ਚੰਗੀ। ਜੇ ਇੰਨਾ ਕੁਝ ਚੰਗਾ ਹੈ ਤਾਂ 3-3 ਸਾਲ ਦੇ ਬੱਚਿਆਂ ਦੇ ਨਾਲ ਰੇਪ ਨਹੀਂ ਨਾ ਹੋਣੇ ਚਾਹੀਦੇ। ਕੈਲਕਟਾ ਇੱਕ ਡਾਕਟਰ ਨਾਲ ਰੇਪ ਹੋ ਰਿਹਾ, ATM ਟੁੱਟ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ, ਹਰ ਰੋਜ਼ ਇੱਕ ਮਰਡਰ ਹੋ ਰਿਹਾ। ਦੁਨੀਆ ਤਾਂ ਚੰਗਿਆਂ ਨਾਲ ਭਰੀ ਜਾਂਦੀ। ਕਹਿੰਦੇ ਜੀ ਸਿੱਖਿਆ ਕੀ ਕਰਦੀ ਹੈ? ਚੰਗੇ ਨਾਗਰਿਕ ਬਣਾਉਂਦੀ ਹੈ। ਤਾਂ ਰੀਅਲ ਐਜੂਕੇਸ਼ਨ ਕਿੱਥੇ ਹੈ ਜਿਹੜੀ ਸਾਡੇ ਸਰਬਪੱਖੀ ਵਿਕਾਸ ਕਰਦੀ ਹੈ? ਸਰਬਪੱਖੀ ਵਿਕਾਸ, ਸਭ ਤੋਂ ਪਹਿਲਾਂ ਵਿਕਾਸ ਕੀ ਹੈ? ਮਾਨਸਿਕ ਵਿਕਾਸ। ਦੂਜਾ ਕੀ ਹੈ? ਸਰੀਰਕ ਵਿਕਾਸ। ਤੀਜਾ ਕੀ ਹੈ? ਸਮਾਜਿਕ ਵਿਕਾਸ। ਚੌਥਾ ਕੀ ਹੈ? ਬੌਧਿਕ ਵਿਕਾਸ, ਅਧਿਆਤਮਿਕ ਵਿਕਾਸ। ਤੇ ਮਾਨਸਿਕ ਵਿਕਾਸ ਕਿੱਦਾਂ ਹੋਣਾ ਹੈ? ਕਿਵੇਂ ਹੋਣਾ ਹੈ? ਜਦੋਂ ਮੇਰਾ ਦਿਮਾਗ ਆਪਣੇ ਆਪ ਕੁਛ ਕਰੂਗਾ, ਕੋਈ ਖੋਜ ਕਰੂਗਾ। ਹੁਣ ਤਾਂ ਮਾਈ ਬੈਸਟ ਫਰੈਂਡ ਦਾ ਲੇਖ ਵੀ ਲਿਖਿਆ ਹੀ ਹੋਇਆ, ਬਸ ਉੱਥੋਂ ਪੜ੍ਹਨਾ ਤੇ ਲਿਖ ਦੇਣਾ। ਅੱਖੀ ਡਿੱਠਾ ਮੈਚ ਵੀ ਲਿਖਿਆ ਲਿਖਾਇਆ, ਅੱਖੀ ਡਿੱਠਾ ਮੈਚ ਵੀ ਲਿਖਿਆ ਲਿਖਾਇਆ, ਅੱਖੀ ਡਿੱਠਾ ਮੇਲਾ ਵੀ ਲਿਖਿਆ ਲਿਖਾਇਆ, ਪਰ ਰੱਟਾ ਮਾਰਨਾ ਤੇ ਲਿਖ ਦੇਣਾ। ਮਾਈਂਡ ਕਿੱਥੇ ਚੱਲੂਗਾ? ਜਦੋਂ ਮੈਂ ਆਪਣੇ ਆਪ ਬਣਾਇਆ। ਮੈਂ ਕੋਈ ਮੇਲਾ ਦੇਖਣ ਗਿਆ, ਉਹ ਮੇਲਾ ਮੈਂ ਆਪਣੇ ਦਿਮਾਗ 'ਚ ਤਾਰਿਆ ਤੇ ਆ ਕੇ ਉਸ ਮੇਲੇ ਦੇ ਉੱਤੇ ਮੈਚ ਲੇਖ ਲਿਖਿਆ। ਮੈਂ ਕੋਈ ਨੇੜੇ ਕਬੱਡੀਆਂ ਦੇ ਮੈਚ ਹੋਏ, ਉਸ ਪਿੰਡ 'ਚ ਦੇਖਣ ਗਿਆ, ਆ ਕੇ ਉਹ ਕਬੱਡੀ ਦਾ ਮੈਚ ਲਿਖਿਆ। ਕਾਪੀ ਪੇਸਟ ਨਾਲ ਤਾਂ ਨਹੀਂ ਚੱਲਣਾ। ਤਾਂ ਇੱਥੇ ਇੱਕ ਖੜਾ ਸਾਡਾ ਹੁਣ ਮਾਨਸਿਕ ਵਿਕਾਸ। ਹੁਣ ਇੱਥੇ ਆਏ ਹੋ ਤੁਸੀਂ, ਮਾਈਂਡ ਅਪਲਾਈ ਹੋ ਰਿਹਾ? ਮਾਈਂਡ ਅਪਲਾਈ ਹੋ ਰਿਹਾ? ਕਿਹੜੀ ਕਿਹੜੀ ਚੀਜ਼ ਤੇ ਇੱਥੇ ਮਾਈਂਡ ਅਪਲਾਈ ਹੋਇਆ ਪਿਛਲੇ 2 ਦਿਨਾਂ 'ਚ? ਅੱਜ ਟਰੈਕਿੰਗ ਤੇ ਗਏ ਹੋ, ਮਾਈਂਡ ਅਪਲਾਈ ਹੋਇਆ? ਕਿਸ ਚੀਜ਼ ਤੇ ਹੋਇਆ? ਕਿੱਥੇ ਪੈਰ ਰੱਖਣਾ ਹੈ, ਕਿੱਥੇ ਤੁਰਨਾ ਹੈ, ਕਿੰਨੀ ਚੜ੍ਹਾਈ ਹੈ, ਕੀ ਹੈ, ਦਿਮਾਗ ਤਾਂ ਕੰਮ ਆਉਂਦਾ ਸੀ। ਸਰੀਰਕ ਵਿਕਾਸ ਹੋਇਆ ਅੱਜ? ਹੋਇਆ? ਕਿਉਂ ਹੋਇਆ? ਤੁਰ ਕੇ ਪਹਾੜ ਚੜ੍ਹੇ ਆ, ਉਤਰੇ ਆ, ਸਰੀਰਕ ਵਿਕਾਸ ਹੋਇਆ।
ਸਮਾਜਿਕ ਵਿਕਾਸ ਹੋਇਆ? ਕਿਸ ਤਰ੍ਹਾਂ ਹੋਇਆ?
Patrol system.
Very nice. ਕਿਹੜੇ ਸਿਸਟਮ 'ਚ ਹੋਇਆ? ਪੈਟਰੋਲ ਸਿਸਟਮ 'ਚ। ਵੱਖ-ਵੱਖ ਸਕੂਲਾਂ 'ਚੋਂ ਤੁਸੀਂ ਆਏ ਹੋ, ਵੱਖ-ਵੱਖ ਜ਼ਿਲ੍ਹਿਆਂ 'ਚੋਂ ਆਏ ਹੋ, ਵੱਖ-ਵੱਖ ਸਕੂਲਾਂ ਤੇ ਜ਼ਿਲ੍ਹਿਆਂ ਨੂੰ ਇਕੱਠੇ ਕਰਕੇ ਇੱਕ ਪੈਟਰੋਲ ਬਣਾ ਦਿੱਤਾ ਗਿਆ। ਤਾਂ ਅੱਜ ਸਾਨੂੰ ਕਲੀਅਰ ਹੋ ਗਿਆ ਕਿ ਅੱਜ ਪੰਜਾਬ 'ਚ ਮੇਰੇ ਇਹਨਾਂ 8 ਜ਼ਿਲ੍ਹਿਆਂ 'ਚ ਕੀ ਨੇ? ਦੋਸਤ ਨੇ। ਮੇਰਾ ਸਮਾਜਿਕ ਵਿਕਾਸ ਹੋਇਆ। ਘਰੇ ਮਾਨਸਿਕ ਵਿਕਾਸ, ਮੈਂ ਚੌਥੀ ਕਲਾਸ 'ਚ ਪੜ੍ਹਦਾ ਸੀ, ਮੈਨੂੰ ਇੱਕ ਖਿਡੌਣਾ ਲਿਆ ਕੇ ਦਿੱਤਾ ਘਰਦਿਆਂ ਨੇ, ਹਨਾ। ਮੈਂ 8ਵੀਂ 'ਚ ਹੋ ਗਿਆ, 9ਵੀਂ 'ਚ ਹੋ ਗਿਆ, ਘਰੇ ਮੇਰੀ ਭੂਆ ਆਉਂਦੀ ਹੈ ਤੇ ਸਾਡੀ ਮਾਤਾ ਦਿਖਾ ਰਹੀ ਹੁੰਦੀ ਹੈ, ਆਹ ਦੇਖੋ ਨਾ, ਇਹ ਚੌਥੀ 'ਚ ਪੜ੍ਹਦਾ ਸੀ ਜਦੋਂ ਇਹਨੂੰ ਆਹ ਖਿਡੌਣਾ ਲਿਆ ਕੇ ਦਿੱਤਾ ਸੀ, ਕਿੱਡਾ ਸਾਊ ਹੈ, ਹਜੇ ਤੱਕ ਨਹੀਂ ਤੋੜਿਆ। ਤੋੜੂਗਾ ਕਿਵੇਂ? ਖੇਡਣ ਨੂੰ ਤਾਂ ਖਿਡੌਣਾ ਫੜਾਇਆ, ਦੇਖ ਲੈ ਇਹਨੂੰ, ਦੇਖ ਲਿਆ, ਪੜ੍ਹ ਲੈ ਚੱਲ। ਖੇਡਣ ਨੂੰ ਤਾਂ ਦਿੱਤਾ ਹੀ ਨਹੀਂ। ਉਹ ਖੇਡਣ ਨੂੰ ਦਿੱਤਾ ਹੁੰਦਾ, ਆਪਾਂ ਤੋੜਿਆ ਹੁੰਦਾ, ਤੋੜ ਕੇ ਦੁਬਾਰਾ ਉਹਨੂੰ ਜੋੜਿਆ ਹੁੰਦਾ, ਤੇ ਹੋ ਸਕਦਾ ਆਪਣਾ ਮਾਨਸਿਕ ਵਿਕਾਸ ਹੁੰਦਾ, ਆਪਣਾ ਮਾਨਸਿਕ ਵਿਕਾਸ ਹੁੰਦਾ। ਮਾਤਾ ਬੈਗ ਚੱਕ ਲੈਂਦੀ ਹੈ, ਵੈਨ ਤੇ ਚੜ੍ਹਾਈ ਆਉਂਦੀ ਹੈ, ਮੈਂ ਵੈਨ ਤੋਂ ਉਤਰਦਾ ਬੈਗ ਫੜ ਕੇ, ਸਰੀਰਕ ਵਿਕਾਸ ਹੋ ਰਿਹਾ ਜੀ। ਫੜ ਕੇ ਸਾਨੂੰ ਬੈੱਡ ਤੋਂ ਉਤਾਰਦੇ ਨੇ, ਇਹਦੇ ਮੂਧਾ ਹੀ ਨਾ ਹੋ ਜੇ। ਤਾਂ ਉਹ ਖਿਡੌਣੇ ਜਾ ਕੇ ਕੱਢ ਲੈਣੇ। ਹੁਣ ਸਭ ਤੋਂ ਪਹਿਲਾਂ ਹੁਣ ਜਾਂਦੇ ਕੀ ਕਰਨਾ? ਉਹ ਖਿਡੌਣੇ ਕੱਢਣੇ ਜਿਹੜੇ ਸਾਂਭੇ ਪਏ ਨੇ, ਉਹ ਡਾਲਸ ਕੱਢਣੀਆਂ ਜਿਹੜੀਆਂ ਤੋੜ ਭੰਨ ਦੇਣੇ ਆ। ਹੁਣ ਇਹ ਥੋੜ੍ਹਾ ਵੀ ਤੁਹਾਡੇ ਨਿਆਣੇ ਤੋੜਨਗੇ ਉਹਨਾਂ ਨੂੰ, ਬਸ ਜਾ ਕੇ ਖੇਡਣਾ ਖੂਬ, ਉਹਨਾਂ ਦੇ ਨਾਲ ਖੇਡ ਕੇ ਡਿਸਟਰਾਏ ਕਰਨਾ। ਕਿਉਂ? ਬੱਚਿਆਂ ਦੀ ਪ੍ਰਾਪਰਟੀ ਕੀ ਹੈ? ਬੱਚਿਆਂ ਦੀ ਪ੍ਰਾਪਰਟੀ ਕੀ ਹੈ? ਟੁਆਇਸ। ਸਾਡੇ ਮੰਮੀ ਪਾਪਾ ਦੀ ਪ੍ਰਾਪਰਟੀ ਹੋ ਸਕਦੀ ਹੈ ਕੋਠੀਆਂ, ਕਾਰਾਂ, ਜਾਇਦਾਦ, ਲੇਕਿਨ ਬੱਚਿਆਂ ਦੀ ਪ੍ਰਾਪਰਟੀ ਕੀ ਹੈ? ਟੁਆਇਸ। ਮੇਰੀ ਪ੍ਰਾਪਰਟੀ ਟੁਆਇਸ ਹੈ ਤੇ ਮੈਂ ਆਪਣੀ ਪ੍ਰਾਪਰਟੀ ਨੂੰ ਕੁਛ ਵੀ ਕਰ ਸਕਦਾ। ਤਾਂ ਉਹਦੇ ਨਾਲ ਜਾ ਕੇ ਖੇਡਣਾ, ਤੋੜਨਾ, ਜੋੜਨਾ, ਸਿੱਟ ਦੇਣਾ, ਬਸ ਉਹਨਾਂ ਦਾ ਕੰਮ ਹੀ ਇੰਨਾ। ਸਮਾਜਿਕ ਵਿਕਾਸ, ਚਾਚੇ ਕੇ ਘਰੇ ਨਹੀਂ ਜਾਣਾ, ਹਨਾ, ਤਾਏ ਕੇ ਘਰੇ ਤਾਂ ਜਮਾਂ ਹੀ ਨਹੀਂ ਜਾਣਾ, ਭੂਆ ਨਾਲ ਮਾੜਾ ਮੋਟਾ ਹੀ ਬੋਲਣਾ, ਫਲਾਣੀ ਮਾਸੀ ਨਾਲ ਭੋਰਾ ਕੀ ਬੋਲਣਾ।
ਚਾਚੇ ਘਰੇ ਕਿਉਂ ਨਹੀਂ ਜਾਣਾ? ਵੀ ਪਤਾ ਨਹੀਂ ਕੀ ਸਿਖਾ ਦੇਣਗੇ, ਹੈਂ, ਵੀ ਤੈਨੂੰ ਪਤਾ ਨਹੀਂ ਕੀ ਸਿਖਾ ਦੇਣਗੇ, ਜਾਈਂ ਨਾ ਉਹਨਾਂ ਦੇ ਘਰੇ, ਨਸ਼ੇ ਹੀ ਤਾਂ ਹੀ ਨਾ ਲਾ ਦੇਣ। ਤੇ ਘਰੇ ਬਾਪੂ, ਸਾਨੂੰ ਨਹੀਂ ਪਤਾ ਲੱਗਦਾ ਵੀ ਬੈੱਡਰੂਮ ਦੇ ਵਿੱਚ ਬੋਤਲ ਕਾਹਦੇ ਲਈ ਜਾ ਰਹੀ ਆ, ਫਰਿੱਜ 'ਚੋਂ ਪਾਣੀ ਵਾਲੀ, ਪਤਾ ਲੱਗਦਾ ਨਾ? ਜਿੱਦਣ ਆਪਾਂ ਸੰਭਾਲ ਸੰਭਲੀ, ਸੰਭਾਲ ਸੰਭਲੀ ਸਮਝਦੇ ਹੋ ਨਾ? ਤੀ ਚੌਥੀ ਕੁ ਕਲਾਸ 'ਚ ਸੰਭਾਲ ਜਦੋਂ ਆਪਾਂ ਸੰਭਲੀ ਆ, ਜਿਵੇਂ ਛੇਵੀਂ ਵਾਲੇ ਨੇ ਜਿਹੜੇ, ਹੁਣ ਇਹਨਾਂ ਨੂੰ ਪੂਰੀ ਸੰਭਾਲ ਆ ਵੀ ਕੀ ਹੋ ਰਿਹਾ। ਤੁਹਾਨੂੰ ਸਮਝ ਆ ਰਹੀ ਹੈ ਓਂਕਾਰ ਸਰ ਕੀ ਕਹਿ ਰਹੇ ਨੇ? ਤਾਂ ਇਹਦਾ ਮਤਲਬ ਪੂਰੀ ਸੰਭਾਲ ਹੈ। ਤਾਂ ਜਦੋਂ ਆਪਾਂ ਸੰਭਾਲ ਸੰਭਲੀ ਤਾਂ ਸਭ ਤੋਂ ਪਹਿਲਾਂ ਨਸ਼ਾ ਕਰਦੇ ਹੋਏ ਕਿਹਨੂੰ ਦੇਖਿਆ? ਲਿਸਨ, ਰਾਈਟ ਬੋਲਿਆ, ਹੱਸਣ ਵਾਲੀ ਗੱਲ ਨਹੀਂ, ਸੀਰੀਅਸ ਹੋਣ ਵਾਲੀ ਗੱਲ ਹੈ। ਮੈਂ ਜਿੱਦਣ ਸੰਭਾਲ ਸੰਭਲੀ, ਸਭ ਤੋਂ ਪਹਿਲਾਂ ਨਸ਼ਾ ਕਰਦੇ ਹੋਏ ਉਹ ਬੱਚਾ ਦੱਸਦਾ ਕਿ ਮੈਂ ਆਪਣੇ ਫਾਦਰ ਨੂੰ ਦੇਖਿਆ। ਮੇਰਾ ਫਾਦਰ ਵੀ ਹੋ ਸਕਦਾ, ਮੇਰਾ ਤਾਇਆ ਹੋ ਸਕਦਾ, ਮੇਰਾ ਚਾਚਾ ਹੋ ਸਕਦਾ, ਮੇਰਾ ਮਾਮਾ ਹੋ ਸਕਦਾ, ਮੇਰਾ ਦਾਦਾ ਹੋ ਸਕਦਾ। ਲਿਸਨ, ਲੇਕਿਨ ਉਹ ਮੇਰੇ ਪੇਰੈਂਟ ਸੀਗੇ ਜਿਨ੍ਹਾਂ ਨੂੰ ਮੈਂ ਸਭ ਤੋਂ ਪਹਿਲਾਂ ਦੇਖਿਆ। ਤੇ ਫਿਰ ਮੈਂ ਚਾਚੇ ਘਰ ਜਾ ਕੇ ਕੀ ਸਿੱਖੂੰਗਾ? ਉਹ ਤਾਂ ਮੈਂ ਸਿੱਖੀ ਬੈਠਾ। ਤੇ ਆਪਾਂ ਲੜਾਈਆਂ ਦੇ ਯੁੱਧ ਜੀ, ਨਸ਼ਿਆਂ ਵਿਰੁੱਧ, ਫਲਾਣਾ ਜੀ, ਢਮਕਾਣਾ ਜੀ। ਆ ਉਹ ਪੀੜ੍ਹੀ ਬੈਠੀ ਹੈ ਜਿਨ੍ਹਾਂ ਨੇ ਆਪਣੇ ਮਾਪਿਆਂ ਨੂੰ ਨਸ਼ਾ ਕਰਦੇ ਹੋਏ ਦੇਖਿਆ। ਤੇ scouting make a responsible citizen, not only good citizen. ਸਾਡੇ parents good citizen, yes or no? Yes. As a student we are a good citizen, yes or no? Our teachers good citizen? So many good citizen in our country, in our mahalla, in our ਗਲੀ ਭਰਿਆ ਪਿਆ ਚੰਗੇ ਨਾਗਰਿਕ ਨਾਲ। ਗਵਾਂਢ ਚੋਂ ਇੱਕ ਜਵਾਕ ਗੁਰਦੁਆਰਾ ਸਾਹਿਬ, ਮੰਦਰ ਜਾਣ ਲੱਗ ਜਾਏ, ਘਰ ਦੇ ਸਾਡੀ ਜਾਨ ਖਾ ਜਾਂਦੇ ਨੇ, ਵੇਖ ਕਿੱਡਾ ਚੰਗਾ ਗੁਰੂ ਘਰ ਜਾਂਦਾ, ਮੰਦਰ ਜਾਂਦਾ। ਸਾਡੇ ਲੀਡਰ ਚੰਗੇ, ਸਾਡੀ ਪੁਲਿਸ ਚੰਗੀ। ਜੇ ਇੰਨਾ ਕੁਝ ਚੰਗਾ ਹੈ ਤਾਂ 3-3 ਸਾਲ ਦੇ ਬੱਚਿਆਂ ਦੇ ਨਾਲ ਰੇਪ ਨਹੀਂ ਨਾ ਹੋਣੇ ਚਾਹੀਦੇ। ਕੈਲਕਟਾ ਇੱਕ ਡਾਕਟਰ ਨਾਲ ਰੇਪ ਹੋ ਰਿਹਾ, ATM ਟੁੱਟ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ, ਹਰ ਰੋਜ਼ ਇੱਕ ਮਰਡਰ ਹੋ ਰਿਹਾ। ਦੁਨੀਆ ਤਾਂ ਚੰਗਿਆਂ ਨਾਲ ਭਰੀ ਜਾਂਦੇ। ਕਹਿੰਦੇ ਜੀ ਸਿੱਖਿਆ ਕੀ ਕਰਦੀ ਹੈ? ਚੰਗੇ ਨਾਗਰਿਕ ਬਣਾਉਂਦੀ ਹੈ। ਤੇ ਜੇ ਨਹੀਂ ਚੰਗੇ ਬਣਾਤੇ, ਫਿਰ ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ ਨਾ। ਆਪਾਂ ਹੁਣ ਇੱਕ ਹਾਲ 'ਚ ਬੈਠੇ ਆ, ਸਾਰੇ ਹੀ ਚੰਗੇ ਆ, ਤਾਂ ਇਹਦਾ ਮਤਲਬ ਹਾਲ 'ਚ ਹੋਰ ਕੁਝ ਵੀ ਨਹੀਂ ਹੋਣਾ ਚਾਹੀਦਾ ਨਾ, ਟੁੱਟ ਭੰਨ। ਤਾਂ ਉਸ ਸਮਾਜ ਦੇ ਵਿੱਚ ਜੇ ਇੰਨੇ ਚੰਗੇ ਹੁਣ ਤਿਆਰ ਹੋ ਗਏ ਤਾਂ ਫਿਰ ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ ਨਾ। ਹੋ ਰਿਹਾ, ਕਿਉਂਕਿ ਚੰਗਿਆਂ ਨਾਲ ਕੰਮ ਨਹੀਂ ਚੱਲਣਾ। We need a responsible citizen. ਸਾਨੂੰ ਇੱਕ ਜ਼ਿੰਮੇਵਾਰ ਨਾਗਰਿਕ ਦੀ ਲੋੜ ਹੈ। ਤੇ scouting make a responsible citizen. ਤੁਹਾਡੇ 'ਚ ਇੱਕ ਲੀਡਰ ਬਣਾਤਾ ਜਿਹਨੂੰ ਰਿਸਪੌਂਸਿਬਿਲਟੀ ਦੇਤੀ, ਤੁਹਾਡੇ 'ਚ ਇੱਕ ਪੈਟਰੋਲ ਦੀ ਡਿਊਟੀ ਲਾਤੀ, ਖਾਣਾ ਵਰਤਾਉਣਾ ਹੈ, ਇੱਕ ਦੀ ਡਿਊਟੀ ਲਾਤੀ, ਕੈਂਪ ਫਾਇਰ ਕਰਾਉਣੀ ਹੈ, ਇੱਕ ਦੀ ਡਿਊਟੀ ਲਾਤੀ, ਫਲੈਗ ਕਰਾਉਣਾ ਹੈ।
ਰਿਸਪੌਂਸਿਬਿਲਟੀ ਫਿਕਸ ਕਰ ਦਿੱਤੀ ਗਈ। ਤਾਂ today we need a responsible citizen. ਉਹ ਮੇਰੇ parents ਹੋ ਸਕਦੇ ਸੀ ਜਾਂ ਹੁਣ ਮੈਨੂੰ ਹੋਣਾ ਪੈਣਾ। ਹੁਣ ਜਿੱਦਣ ਤੁਹਾਡੇ ਬੱਚੇ ਇੱਥੇ ਬੈਠੇ ਹੋਣ ਤੇ ਸਾਹਮਣੇ ਮੇਰੇ ਵਰਗਾ ਕੋਈ ਫੇਰ ਪੁੱਛੇ ਵੀ ਤੁਸੀਂ ਜ਼ਿੰਦਗੀ 'ਚ ਨਸ਼ਾ ਕਰਦੇ ਹੋ ਸਭ ਤੋਂ ਪਹਿਲਾਂ ਕਿਹਨੂੰ ਦੇਖਿਆ, ਤੁਹਾਡੇ ਬੱਚੇ ਦੱਸ ਨਾ ਸਕਣ ਅਸੀਂ ਆਪਣੇ, ਉੱਚੀ ਬੋਲੋ, ਅਸੀਂ ਆਪਣੇ parents ਨੂੰ ਦੇਖਿਆ। ਉਹ ਇੱਕ ਦਿਨ ਆਊਗਾ ਜਿੱਦਣ ਪੰਜਾਬ 'ਚੋਂ ਨਸ਼ਾ ਖਤਮ ਹੋਊਗਾ। ਅਦਰਵਾਈਜ਼ ਕੁਛ ਕਰੀ ਜਾਓ, ਨਸ਼ਾ ਖਤਮ ਨਹੀਂ ਹੁੰਦਾ, ਕਿਉਂਕਿ ਅਸੀਂ ਉਹ ਪੀੜ੍ਹੀ ਹਾਂ ਜਿਨ੍ਹਾਂ ਨੇ ਆਪਣੇ parents ਨੂੰ ਨਸ਼ਾ ਕਰਦੇ ਹੋਏ ਦੇਖਿਆ। ਤਾਂ we need a responsible citizen, not only good. ਇਸ ਕਰਕੇ ਤੁਸੀਂ ਇੱਕ ਅਨਕੰਫਰਟ ਜ਼ੋਨ ਚ ਲਿਆਂਦੇ ਹੋਏ ਹੋ। ਇਹੀ role education the. What is the role of education? Education change our behaviour and attitude. ਅਗਰ ਬਿਹੇਵੀਅਰ ਐਟੀਟਿਊਡ ਚੇਂਜ ਨਹੀਂ ਹੋਇਆ, ਉਸ ਐਜੂਕੇਸ਼ਨ ਦਾ ਕੋਈ ਫਾਇਦਾ ਨਹੀਂ। ਕੈਂਪ 'ਚ ਆ ਕੇ ਚੇਂਜ ਹੋਇਆ? ਭਾਂਡੇ ਆਪਣੇ ਆਪ ਧੋਏ? ਚੇਂਜ। ਪ੍ਰਾਰਥਨਾ ਹੋਈ ਖਾਣਾ ਖਾਣ ਤੋਂ ਪਹਿਲਾਂ? ਯੈਸ। ਆਪਣਾ ਬਿਸਤਰਾ ਆਪ ਵਿਛਾਇਆ? ਯੈਸ। ਸਵੇਰੇ ਆਪਣਾ ਬਿਸਤਰਾ ਆਪ ਇਕੱਠਾ ਕਰਿਆ ਇੰਸਪੈਕਸ਼ਨ ਹੋਣ ਤੋਂ ਪਹਿਲਾਂ? ਆਪਣੇ ਆਲੇ ਦੁਆਲੇ ਦੀ ਸਫਾਈ ਕੀਤੀ? ਕੀਤੀ। ਚੇਂਜ। ਮੈਂ ਘਰੇ ਸਾਰਾ ਕੁਝ ਕੀਤਾ ਚਾਹੇ ਨਹੀਂ ਕੀਤਾ, ਮੈਂ ਸਕੂਲ ਇਹ ਸਾਰਾ ਕੁਝ ਕੀਤਾ ਚਾਹੇ ਨਹੀਂ ਕੀਤਾ, ਲੇਕਿਨ ਕੈਂਪ ਚ ਆ ਕੇ ਕੀਤਾ। But change our behaviour and attitude. ਮੈਂ ਘਰੇ 4 ਵਜੇ ਉੱਠਿਆ ਚਾਹੇ ਇੱਥੇ ਉੱਠਿਆ, ਕਿਸੇ ਨੇ ਉਠਾਇਆ ਤੁਹਾਨੂੰ? ਆਪਣੇ ਆਪ ਉੱਠੇ? ਚੇਂਜ। ਇਸ ਕਰਕੇ ਤੁਸੀਂ ਇਸ ਕੈਂਪਿੰਗ 'ਚ ਬੈਠੇ ਹੋ, ਇਸ ਕਰਕੇ ਆਪ ਜੀ ਦੇ ਅਧਿਆਪਕ ਤੁਹਾਨੂੰ ਇੱਥੇ ਲੈ ਕੇ ਆਏ ਨੇ, ਤਾਂ ਜੋ ਜ਼ਿੰਦਗੀ ਦੀ ਸਰਵਾਈਵਲ ਕੀ ਹੈ ਉਹ ਆਪ ਜੀ ਨੂੰ ਪਤਾ ਲੱਗ ਜੇ।